ਕਹਿੰਦੇ ਨੇ ਕਿ ਵਾਹਨ ਚਲਾਉਣ ਸਮੇਂ ਹਮੇਸ਼ਾ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ। ਸਾਵਧਾਨੀ ਅਗਰ ਹਟਦੀ ਹੈ ਤਾਂ ਅਕਸਰ ਹੀ ਹਾਦਸਿਆਂ ਨੂੰ ਜਨਮ ਦਿੰਦੀ ਹੈ। ਅਜਿਹਾ ਕੁਝ ਵੇਖਣ ਨੂੰ ਮਿਲਿਆ phagwara ਜਲੰਧਰ ਮੁੱਖ ਮਾਰਗ ਤੇ, ਜਦੋਂ ਗੈਸ ਨਾਲ ਭਰੇ ਕੈਂਟਰ, PRTC ਦੀ ਬੱਸ ਅਤੇ ਕਾਰ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕੈਂਟਰ ਦੀ ਟੱਕਰ ਵੱਜਣ ਤੋਂ ਬਾਅਦ ਬੱਸ ਅਤੇ ਕਾਰ ਪਲਟ ਗਈਆਂ। ਦੱਸਿਆ ਜਾ ਰਿਹਾ ਹੈ ਕਿ ਉਕਤ ਹਾਦਸਾ ਗੈਸ ਨਾਲ ਭਰੇ ਕੈਂਟਰ ਵੱਲੋਂ ਬੱਸ ਨੂੰ ਟੱਕਰ ਮਾਰਨ ਤੋਂ ਬਾਅਦ ਵਾਪਰਿਆ।
ਤੇ ਜਦੋਂ ਇਹ ਇਹ ਮਤਲਬ ਬੱਸ ਵੀ ਆ ਰਹੀ ਆ, ਬੱਸ ਥੋੜੀ ਜਿਹੀ ਹੈ ਸੌ ਸੌ ਸਪੀਡ ਤੇ, ਇਹਦੇ ਕਾਰ ਵਾਲਾ ਪਾਸ ਕਰਨ ਡਿਆ। ਜਦੋਂ ਇਹ ਟਰਾਲਾ ਮਗਰ ਵੱਜਿਆ ਨਾ, ਬੱਸ ਨੂੰ ਘੁਮਾ ਦਿੱਤਾ ਇਹਨੇ ਫੜ ਕੇ। ਪਹਿਲਾਂ ਤੇ ਉਧਰ ਚੜਾ ਦੇ, ਉਹ ਬੱਸ ਉਹਨੇ ਸੰਭਲੀ ਆਈ ਡਰਾਈਵਰ ਨੇ, ਪਰ ਨਹੀਂ ਸੰਭਲੀ ਗਈ। ਜਦੋਂ ਇਹ ਟਰਾਲਾ ਮਗਰ ਵੱਜਾ, ਘੁਮਾ ਕੇ ਤੇ ਨਿੱਕੇ ਰੋਕ ਸੜਕ 'ਚ ਕਰਤੀ ਇਹਨੇ।
ਮਤਲਬ ਟਰਾਲਾ ਜ਼ਿਆਦਾ ਸਪੀਡ ਚ ਆਉਣ ਕਰਕੇ?
ਟਰਾਲਾ ਜ਼ਿਆਦਾ, ਪਤਾ ਨਹੀਂ ਉਹਨੂੰ ਨੀਂਦਰ ਆਈ ਆ, ਕੀ ਗੱਲ ਬਣੀ ਆ, ਕੀ ਨਹੀਂ ਬਣੀ, ਜ਼ਿਆਦਾ ਸਪੀਡ 'ਚ ਕਰਕੇ ਬੱਸ ਸਲੋ ਹੋਈ, ਉਹਨੇ ਜਿਉਂ ਮਗਰੋਂ ਧੱਕੀ ਆ, ਬੱਸ ਹੀ ਨਿੱਕੇ ਰੋਕ ਕਰਤੀ।
ਕਿਹੜੀ ਬੱਸ ਹੈ ਵੱਡੇ ਬਾਈ ਜੀ?
ਇਹ PRTC ਆ ਜੀ ਕਪੂਰ।
ਤੇ ਕਾਰ ਵੀ ਸੀ ਵ- ਵਿੱਚ ਲਪੇਟ ਚ ਆ ਗਈ?
ਆ ਲਪੇਟ 'ਚ ਜਦੋਂ ਉਹਨੇ ਬੱਸ ਨੂੰ ਧੱਕਿਆ ਨਾ, ਨਾਲ ਹੀ ਉਹ ਕਾਰ ਵੀ ਅਗਲੇ ਬੰਨੇ ਪਾਸ ਕਰਨ ਡਈ, ਉਹਨੂੰ ਠੋਕਰ ਵੱਜੀ, ਉਹ ਵੀ ਘੁੰਮ ਗਈ, ਨਾਲ ਹੀ ਉਹਨੇ ਬੱਸ ਧੱਕੀ।
ਹਾਂਜੀ। ਹਾਂ, ਕਿੰਨੀਆਂ ਕੁ ਸਵਾਰੀਆਂ ਲੱਗਦੀਆਂ ਸੀ ਵੱਡੇ ਬਾਈ ਬੱਸ 'ਚ?
ਕੋਈ ਚਾਲੀ ਕੁ ਸਵਾਰੀਆਂ ਜੀ, ਚਾਲੀ ਚਾਲੀ ਪੰਜਾਹ ਸਵਾਰੀਆਂ ਅਸੀਂ ਕੱਢੀਆਂ, ਆਪ ਕੱਢੀਆਂ, ਕਾਰ ਵਾਲੇ ਵੀ ਕੱਢੇ ਆ, ਇਹ ਵੀ ਕੱਢੇ ਅਸੀਂ।
ਬਚਾ ਰਿਹਾ ਜੀ ਸਾਰਿਆਂ ਦਾ?
ਉਧਰ ਕੈਂਟਰ ਚਾਲਕ ਨਾਲ ਜਦ ਗੱਲ ਕੀਤੀ ਗਈ ਤਾਂ ਉਸ ਦਾ ਕਹਿਣਾ ਹੈ ਕਿ ਉਕਤ ਹਾਦਸਾ ਅੱਗੇ ਜਾ ਰਹੀ ਬੱਸ ਵੱਲੋਂ ਅਚਾਨਕ ਬ੍ਰੇਕ ਮਾਰਨ ਕਾਰਨ ਵਾਪਰਿਆ, ਜਦਕਿ ਉਸ ਵੱਲੋਂ ਬੱਸ ਅਤੇ ਕਾਰ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਸੀ।
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ, ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ। ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਤੁਸੀਂ ਠੀਕ ਆ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ ਤੋਂ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆਹ ਸਹੀ ਆ ਰਹੀ ਆਪਣੀ ਜਗ੍ਹਾ, ਇਹਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ ਸੀ।
ਤੁਸੀਂ ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ, ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਤੁਸੀਂ ਕਾਹਤੇ ਜੀ? ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ ਮੂਹਰੇ, ਗੱਡੀ ਸੀ ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ। ਮੁੜ
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾਅ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਟ੍ਰੈਫਿਕ ਪੁਲਿਸ ਅਤੇ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਵੀ ਪੁਲਿਸ ਪਾਰਟੀ ਨਾਲ ਮੌਕੇ ਵਾਲੀ ਥਾਂ ਤੇ ਪਹੁੰਚ ਗਏ ਅਤੇ ਹਾਦਸਾ ਵਾਪਰਨ ਦੀ ਜਾਂਚ ਸ਼ੁਰੂ ਕਰ ਦਿੱਤੀ।
ਇਹ ਲੁਧਿਆਣੇ ਤੋਂ ਜਿਹੜਾ ਜਲੰਧਰ ਜਾਣ ਵਾਲਾ ਹਾਈਵੇ ਹੈ ਜੀ, ਉੱਥੇ ਕੈਂਟਰ, ਬੱਸ ਤੇ ਇੱਕ ਗੱਡੀ ਦਾ ਆਪਸ 'ਚ ਐਕਸੀਡੈਂਟ ਹੋ ਗਿਆ, ਜੋ ਰੋਡ ਬਲੋਕ ਹੋ ਗਿਆ। ਤੇ ਫਿਲਹਾਲ ਦੀ ਘੜੀ ਸਾਰੀ ਸਵਾਰੀਆਂ ਸੇਫ ਨੇ, ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ।
ਕਿਹੜੀ ਕਿਹੜੀ ਗੱਡੀ ਦਾ ਤੇ ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਮੌਕੇ ਤੇ?
ਇਹ ਇੱਕ ਕੈਂਟਰ ਹੈ ਜੀ ਜੋ ਐਲ ਪੀ ਜੀ ਨਾਲ ਫਿਲ ਹੈ, ਇੱਕ ਬੱਸ ਹੈ ਤੇ ਇੱਕ ਗੱਡੀ ਹੈ, ਜਿਨ੍ਹਾਂ ਦਾ ਆਪਸ 'ਚ ਐਕਸੀਡੈਂਟ ਹੋਇਆ ਹੈ। ਤੇ ਸਵਾਰੀਆਂ ਸਾਰੀਆਂ ਠੀਕ ਨੇ ਤੇ ਹੁਣ ਅਸੀਂ ਮੰਗਾਈਆਂ ਨੇ ਕਰੇਨਾਂ ਤੇ ਹਾਈਡਰਾ ਮੰਗਾਈ ਹੈ, ਉਸ ਸਾਈਡ ਤੋਂ ਕਰਕੇ ਜੋ ਚਾਲੂ ਕਰਾਵਾਂਗੇ ਰੋਡ ਤੇ ਸਾਰਾ ਕੁਝ ਪੀਸਫੁਲੀ ਹੈ।